ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਤੋਂ ਪਹਿਲਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਅਸੀਂ ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਨ ਦੇ ਨਾਲ ਨਾਲ ਅਸੀਂ ਰਿਟੇਲਿੰਗ ਬਹੁਤ ਜ਼ਿਆਦਾ ਕਰਦੇ ਹਾਂ, ਹੁੰਦਾ ਇਸ ਦੇ ਉਲਟ ਹੈ। ਕੀ ਕਰਨਾ ਹੁੰਦਾ ਹੈ? ਅੱਸੀ ਪਰਸੈਂਟ ਸਪਾਂਸਰਿੰਗ ਕਰਨੀ ਹੁੰਦੀ ਹੈ ਔਰ ਵੀਹ ਪਰਸੈਂਟ ਰਿਟੇਲਿੰਗ ਕਰਨੀ ਹੁੰਦੀ ਹੈ। ਰਿਟੇਲਿੰਗ ਜ਼ਰੂਰੀ ਹੈ, ਪਰ ਬਹੁਤ ਜ਼ਿਆਦਾ ਨਹੀਂ। ਆਪਣੇ ਬਿਜ਼ਨਸ ਨੂੰ ਪ੍ਰਮੋਟ ਕਰਿਆ ਕਰੋ। ਆਪਣੇ ਬਿਜ਼ਨਸ ਨੂੰ ਤੁਸੀਂ ਦੱਸਣਾ ਕੀ ਚਾਹੁੰਦੇ ਹੋ, ਲੋਕਾਂ ਦੇ ਸੁਪਨੇ ਸਾਕਾਰ ਕਿਵੇਂ ਕਰੋਗੇ, ਉਹ ਬਿਜ਼ਨਸ ਕਰੋਗੇ। ਕੀ ਹੁੰਦਾ ਹੈ, ਅਸੀਂ ਜਦੋਂ ਰਿਟੇਲਿੰਗ ਜ਼ਿਆਦਾ ਕਰ ਕਰਨ ਲੱਗ ਜਾਂਦੇ ਆ, ਉਦੋਂ ਕੀ ਹੁੰਦਾ ਹੈ, ਸਾਡੇ ਸਪਾਂਸਰਿੰਗ ਘਟ ਜਾਂਦੀ ਹੈ। ਜਿੰਨਾ ਜਲਦੀ ਤੁਸੀਂ ਐਕਸ਼ਨ ਲਓਗੇ, ਓਨਾ ਜਲਦੀ ਆਪਣੇ ਬਿਜ਼ਨਸ ਵਿੱਚ ਸਕਸੈਸ ਹੋ ਜਾਓਗੇ। ਕੀ ਕਰਨਾ ਹੋਵੇਗਾ? ਇਨਵੀਟੇਸ਼ਨ ਦੇਣਾ ਸਿੱਖਣਾ ਹੋਵੇਗਾ। ਲੋਕਾਂ ਨੂੰ ਇਨਵਾਈਟ ਕਰਨਾ ਸਿੱਖਣਾ ਹੋਵੇਗਾ। ਤੁਸੀਂ ਲੋਕਾਂ ਨੂੰ ਇਨਵਾਈਟ ਕਿੱਦਾਂ ਕਰਦੇ ਹੋ, ਉਹ ਤੁਹਾਨੂੰ ਸਿੱਖਣਾ ਪਵੇਗਾ। ਪ੍ਰੈਜੈਂਟੇਸ਼ਨ ਕਿੱਦਾਂ ਦੇਣੀ ਹੈ, ਪ੍ਰੈਜੈਂਟੇਸ਼ਨ ਕਿੱਦਾਂ ਲੋਕਾਂ ਨੂੰ ਦੇ ਰਹੇ ਹੋ। ਟ੍ਰੇਨਿੰਗ ਲੈਣਾ is the must, training ਦੇਣਾ is the must. Training ਲੈ ਰਹੇ ਹੋ ਔਰ ਆਪਣੀ ਟੀਮ ਨੂੰ ਤੁਸੀਂ ਟ੍ਰੇਨਿੰਗ ਦੇ ਰਹੇ ਹੋ, ਇਹਦੇ ਵਿੱਚ ਤੁਹਾਡੀ ਸਫਲਤਾ ਸੌ ਪਰਸੈਂਟ ਹੋਊਗੀ। ਕੀ ਕਰਨਾ ਹੋਵੇਗਾ? ਦੁਬਾਰਾ ਰਿਪੀਟ ਕਰਾਂਗਾ। ਅੱਸੀ ਪਰਸੈਂਟ ਸਪਾਂਸਰਿੰਗ ਕਰਨੀ ਹੋਵੇਗੀ, ਵੀਹ ਪਰਸੈਂਟ ਰਿਟੇਲਿੰਗ ਕਰਨੀ ਹੋਵੇਗੀ ਔਰ ਸੌ ਪਰਸੈਂਟ ਸਰਵਿਸ ਦੇਣੀ ਹੋਵੇਗੀ। ਅਗਰ ਤੁਸੀਂ ਆਪਣੇ ਬਿਜ਼ਨਸ ਵਿੱਚ ਅਪਲਾਈਨ ਡਾਊਨਲਾਈਨ ਦਾ ਧਿਆਨ ਧਿਆਨ ਰੱਖਦੇ ਹੋ, ਉਹਦੇ ਨਾਲ ਕੀ ਹੋਵੇਗਾ? ਤੁਹਾਡੀ ਲੋਕਾਂ ਦੇ ਵਿੱਚ ਇੱਕ ਬਿਜ਼ਨਸਮੈਨ ਦੀ ਕੁਆਲਿਟੀ ਦਿਖੇਗੀ। ਔਰ ਅਗਰ ਇਦਾਂ ਤੁਸੀਂ ਅਪਲਾਈਨ ਡਾਊਨਲਾਈਨ ਨਾਲ ਸੰਬੰਧ ਬਣਾ ਕੇ ਰੱਖਦੇ ਹੋ, ਤੇ ਤੁਸੀਂ ਬਹੁਤ ਜਲਦੀ ਗਰੋ ਕਰਦੇ ਹੋ, ਕਿਉਂਕਿ ਅਪਲਾਈਨ ਉਹ ਹੈ ਜੋ ਤੁਹਾਡੇ ਬਾਰੇ ਸੋਚਦੀ ਹੈ, ਤੁਹਾਨੂੰ ਗਰੋਥ ਲੈ ਕੇ ਦੇਣਾ ਚਾਹੁੰਦੀ ਹੈ। ਇਸ ਕਰਕੇ ਅਪਲਾਈਨ ਦਾ ਹਮੇਸ਼ਾ ਰਿਸਪੈਕਟ ਕਰਿਆ ਕਰੋ। ਦੁਬਾਰਾ ਫਿਰ ਰਿਪੀਟ ਕਰਾਂਗਾ, ਅੱਸੀ ਪਰਸੈਂਟ ਸਪਾਂਸਰਿੰਗ, ਵੀਹ ਪਰਸੈਂਟ ਰਿਟੇਲਿੰਗ ਔਰ ਸਰਵਿਸ ਸੌ ਪਰਸੈਂਟ ਦੇਣੀ ਹੋਵੇਗੀ। ਤੁਸੀਂ ਆਪਣੇ ਬਿਜ਼ਨਸ ਵਿੱਚ ਇੱਕ ਸੌ ਇੱਕ ਪਰਸੈਂਟ ਸਕਸੈਸ ਹੋ ਜਾਓਗੇ। Thank you, ਧੰਨਵਾਦ।